ਕਿੰਨੀ ਪਰੇਸ਼ਾਨੀ ਆ ਲੋਕਾਂ ਦੀ ਔਰ ਕਿੰਨੀ ਦੁਨੀਆ ਪਰੇਸ਼ਾਨ ਹੈ ਕਿ ਸਰਕਾਰਾਂ ਜਿਹੜੀਆਂ ਸੁੱਤੀਆਂ ਪਈਆਂ ਨੇ। ਜੇ ਸਰਕਾਰਾਂ ਜਾਗਣ ਤਾਂ ਕੋਈ ਨਾ ਕੋਈ ਕੰਮ ਸਿਰੇ ਚੜ੍ਹ ਸਕਦਾ। ਔਰ ਵੇਖ ਸਕਦੇ ਹੋ ਆਵਾਜਾਈ ਕਿ ਕਿੰਨੇ ਲੋਕ ਪ੍ਰਭਾਵਿਤ ਨੇ। ਜੇ ਗੱਲ ਕਰੀਏ 1 ਮਹੀਨਾ ਜਾਂ 2 ਮਹੀਨੇ, ਲਗਭਗ 5 ਸਾਲ ਹੋ ਗਏ ਨੇ। 5 ਸਾਲ ਲੋਕਾਂ ਨੇ ਐਵੇਂ ਖੱਜਲ ਖੁਆਰੀ ਕੱਟੀ ਆ। ਔਰ ਇਹ ਪੁਲ ਵੇਖ ਸਕਦੇ ਹੋ ਤੁਸੀਂ, ਇਹ ਦੁਨੀਆ ਦੇ ਵਾਸਤੇ ਬਣਾਇਆ ਗਿਆ, ਦੁਨੀਆ ਨੂੰ ਸੁੱਖ ਸੁਵਿਧਾ ਦੇਣ ਵਾਸਤੇ ਬਣਾਇਆ ਗਿਆ, ਲੇਕਿਨ ਸੁੱਖ ਸੁਵਿਧਾ ਲੋਕਾਂ ਨੂੰ ਕਦੋਂ ਮਿਲੇਗੀ? ਕਦੋਂ ਤੱਕ ਲੋਕ ਜਿਹੜੇ ਆ ਇਸ ਦਾ ਸੁੱਖ ਮਾਣਨਗੇ? ਕਦੋਂ ਸ਼ਾਰਟਕਟ ਚੱਲਣਗੇ? ਹਰ ਕੋਈ ਮਜ਼ਦੂਰ, ਕਿਸਾਨ, ਹਰ ਇੱਕ ਯੂਨਿਟੀ ਜਿਹੜੀ ਆ ਇੱਥੋਂ ਦੀ ਗੁਜ਼ਰਦੀ ਆ ਔਰ ਹਰ ਇੱਕ ਦੇ ਗੁਜ਼ਰਨ ਦਾ ਇਹੀ ਹੈ ਕਿ ਅਸੀਂ ਕਦੋਂ ਇਸ ਪੁਲ ਦੇ ਉੱਤੋਂ ਦੀ ਲੰਘਾਂਗੇ, ਕਦੋਂ ਪੁਲ ਜਿਹੜਾ ਇਹ ਰਸਤਾ ਖੁੱਲ੍ਹੇਗਾ। ਔਰ ਤਸਵੀਰਾਂ ਤੁਹਾਨੂੰ ਦੀਨਾਨਗਰ ਦੇ ਉਸ ਪੁਲ ਦੀਆਂ ਵਿਖਾ ਰਹੇ ਹਾਂ, ਜਿੱਥੇ ਬਹੁਤ ਸਾਰੀਆਂ ਜਥੇਬੰਦੀਆਂ ਨੇ ਅਨਾਉਂਸ ਕਰ ਦਿੱਤਾ ਕਿ 21 ਤਰੀਕ ਨੂੰ ਪੁਲ ਜਿਹੜਾ ਉਹ ਖੋਲ੍ਹਿਆ ਜਾਵੇਗਾ। ਜੇ ਹੋ ਸਕੇ ਤਾਂ ਸਰਕਾਰਾਂ 21 ਤੋਂ ਪਹਿਲਾਂ ਪਹਿਲਾਂ ਖੋਲ੍ਹਣਾ ਚਾਹਣ ਤਾਂ ਖੋਲ੍ਹ ਦੇਣ, ਨਹੀਂ ਤਾਂ 21 ਤਰੀਕ ਨੂੰ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਨੇ ਆਪਣੇ ਵਿਚਾਰ ਦਿੱਤੇ ਨੇ ਕਿ ਬਹੁਤ ਸਾਰਾ ਇਕੱਠ ਕੀਤਾ ਜਾਵੇਗਾ ਔਰ ਇੱਥੇ ਪਰੰਪਰਾ ਜਿਹੜੀ ਉਹ ਵੀ ਨਿਭਾਈ ਜਾਵੇਗੀ ਕਿ ਇੱਕ ਗੁਰੂ ਮਹਾਰਾਜ ਦਾ ਪ੍ਰਕਾਸ਼ ਵੀ ਕੀਤਾ ਜਾਵੇਗਾ, ਲੰਗਰ ਵੀ ਲੱਗਣਗੇ ਔਰ ਜਿੱਥੋਂ ਜਿੱਥੋਂ ਵੀ ਹੋ ਸਕੇ ਸੰਗਤ ਇੱਥੇ ਪਹੁੰਚੇਗੀ। ਜੇ ਅੰਦਾਜ਼ਨ ਕਹਿ ਦਈਏ ਤਾਂ 10-15 ਹਜ਼ਾਰ ਬੰਦਾ ਇੱਥੇ ਇਕੱਠ ਹੋਵੇਗਾ। ਔਰ ਜੇ ਇਸ ਪੁਲ ਨੂੰ ਖੋਲ੍ਹਣਾ ਹੈ ਤਾਂ ਸਰਕਾਰ ਪਹਿਲਾਂ ਵੀ ਖੋਲ੍ਹ ਸਕਦੀ ਆ। ਔਰ ਹੁਣ ਗੱਲ ਕਰੀਏ ਤਾਂ ਸ਼ਿਵ ਸੈਨਾ ਦੇ ਪ੍ਰਧਾਨ ਅਜੇ ਕੁਮਾਰ ਜੀ ਇੱਥੇ ਆਏ ਨੇ, ਉਹਨਾਂ ਦੀ ਟੀਮ ਆਈ ਹੈ ਔਰ ਪੂਰੀ ਸੰਸਥਾ ਜਿਹੜੀ ਆ ਉਹਨਾਂ ਦੀ ਇੱਥੇ ਪਹੁੰਚੀ ਆ। ਔਰ ਇਹਨਾਂ ਦਾ ਕਹਿਣਾ ਵਾ ਕਿ ਅਸੀਂ ਵੀ ਸਮਰਥਨ ਕਰਦੇ ਹਾਂ ਉਹਨਾਂ ਸੁਸਾਇਟੀਆਂ ਨੂੰ, ਉਹਨਾਂ ਸੰਸਥਾ ਨੂੰ ਜਿਨ੍ਹਾਂ ਨੇ ਅੱਜ ਆਵਾਜ਼ ਉਠਾਈ ਆ ਕਿ ਜੇ ਸਰਕਾਰਾਂ ਕੋਲੋਂ ਪੁਲ ਨਹੀਂ ਖੋਲ੍ਹਿਆ ਜਾਂਦਾ, ਜੇ ਸਰਕਾਰਾਂ ਲੇਟ ਕਰਦੀਆਂ ਨੇ, ਤਾਂ ਫਿਰ ਅਸੀਂ ਵੀ ਉਹਨਾਂ ਦਾ ਸਹਿਯੋਗ ਕਰਾਂਗੇ। ਔਰ ਕਿਹੜੀਆਂ-ਕਿਹੜੀਆਂ ਹੋਰ ਸੁਸਾਇਟੀਆਂ, ਹੋਰ ਸੰਸਥਾ ਕਿਹੜੀ-ਕਿਹੜੀਆਂ ਆਉਂਦੀਆਂ ਨੇ। ਔਰ ਪਹਿਲੀ ਗੱਲ ਕਰੀਏ ਕਿ ਧੰਨਵਾਦ ਕਰੀਏ ਇਹਨਾਂ ਦਾ ਜਿਨ੍ਹਾਂ ਨੇ ਇੰਨਾ ਵੱਡਾ ਕਦਮ ਚੁੱਕਿਆ ਔਰ ਸ਼ਹਿਰ ਵਾਸੀਆਂ ਦਾ ਸਹਿਯੋਗ ਕਰਨ ਵਾਸਤੇ ਅੱਜ ਆਪਣੀ ਟੀਮ ਲੈ ਕੇ ਪਹੁੰਚੇ ਨੇ, ਆਪਣੀ ਸਾਰੀ ਸੁਸਾਇਟੀ ਦੇ ਮੈਂਬਰ ਪਹੁੰਚੇ ਨੇ। ਭਰਾ ਨਾਲ ਗੱਲ ਕਰਦੇ ਹਾਂ। ਭਰਾ ਜੀ, ਸਤਿ ਸ਼੍ਰੀ ਅਕਾਲ।
ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ ਭਾਜੀ।
ਭਰਾ ਜੀ, ਕਿਵੇਂ ਵੇਖਦੇ ਹੋ, ਕੱਲ੍ਹ ਮਜਬੂਰ ਹੋ ਕੇ ਲੋਕਾਂ ਨੇ ਇਕੱਠ ਕਰਕੇ ਇੱਕ ਖਬਰਾਂ ਦੇ ਵਿੱਚ ਅਨਾਉਂਸ ਕਰ ਦਿੱਤਾ ਹੈ ਕਿ ਅਸੀਂ ਜਿਹੜਾ ਵਾ ਉਹ ਜੇ ਸਹਿਯੋਗ ਕਰਾਂਗੇ, ਆਮ ਜਨਤਾ ਵਾਸਤੇ ਪੁਲ ਜਿਹੜਾ ਉਹ ਖੋਲ੍ਹਿਆ ਜਾਏਗਾ, ਓਪਨ ਕੀਤਾ ਜਾਏਗਾ 21 ਤਰੀਕ ਨੂੰ। ਕੀ ਤੁਹਾਨੂੰ ਲੱਗਦਾ ਕਿ ਸਰਕਾਰਾਂ 20 ਤਰੀਕ ਨੂੰ ਖੋਲ੍ਹ ਦੇਣਗੀਆਂ?
ਜੈ ਸ਼੍ਰੀ ਰਾਮ ਭਾਜੀ। ਬਾਕੀ ਤੁਹਾਡਾ ਵੀ ਭਾਈ ਬਹੁਤ ਵਧੀਆ ਤੁਹਾਡਾ ਯੋਗਦਾਨ ਹੈ ਇਸ ਪੁਲ ਦੇ ਵਿੱਚ, ਕਿਉਂਕਿ ਤੁਸੀਂ ਸਮੇਂ-ਸਮੇਂ ਸਿਰ ਇਸ ਮਸਲੇ ਨੂੰ ਉਠਾਉਂਦੇ ਰਹੇ ਹੋ। ਅਸੀਂ ਸ਼ਹਿਰ ਵੱਲੋਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਬਹੁਤ ਵਧੀਆ ਉਪਰਾਲੇ ਕਰ ਰਹੇ ਹੋ ਸ਼ਹਿਰ ਦੇ ਵਿੱਚ। ਲੋਕਾਂ ਦੀਆਂ ਛੋਟੀ ਛੋਟੀ ਤੇ ਵੱਡੀ ਵੱਡੀ ਸਮੱਸਿਆ ਲੈ ਕੇ ਤੁਸੀਂ ਆਉਂਦੇ ਹੋ, ਕਿਉਂਕਿ ਜੇ ਕੋਈ ਮੀਡੀਆ ਬਗੈਰ ਅਸੀਂ ਕੁਛ ਵੀ ਨਹੀਂ। ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਦੇਖੋ, ਕੱਲ੍ਹ ਦੀ ਜਿਹੜੀ ਨਿਊਜ਼ ਵੱਖ-ਵੱਖ ਜਥੇਬੰਦੀਆਂ ਜਿਨ੍ਹਾਂ ਨੇ ਇਸ ਪੁਲ ਦੇ ਉਦਘਾਟਨ ਲਈ 21 ਤਰੀਕ ਜਿਹੜੀ ਨਿਸ਼ਚਿਤ ਕੀਤੀ ਆ, ਅਸੀਂ ਉਸ ਜਿਹੜੀ 21 ਤਰੀਕ ਦਾ ਹੀ ਸਮਰਥਨ ਕਰਨੇ ਆ। ਸਾਡੀ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਅਸੀਂ ਉਹਨਾਂ ਦਾ ਪੂਰਾ ਸਮਰਥਨ ਕਰਨੇ ਆ। ਸਾਡੇ ਗੁਰਦਾਸਪੁਰ ਤੋਂ ਸਾਡੇ ਪੰਜਾਬ ਵਾਈਸ ਪ੍ਰਧਾਨ ਸਚਿਨ ਜੀ, ਸਾਡੇ ਜ਼ਿਲ੍ਹਾ ਚੇਅਰਮੈਨ ਰਾਮ ਲਾਲ ਜੀ, ਸਾਡੀ ਸਾਰੀ ਦੀਨਾਨਗਰ ਟੀਮ ਅੱਜ ਇਕੱਠੇ ਹੋਈ ਆ। ਅਸੀਂ ਉਹਨਾਂ ਨੂੰ 21 ਤਰੀਕ ਦਾ ਪੂਰਾ ਸਮਰਥਨ ਕਰਨੇ ਆ। ਤੁਸੀਂ ਦੇਖ ਲਓ ਕਿ ਇਹ ਪੁਲ ਜਿਹੜਾ 18 ਮਹੀਨੇ ਦਾ ਟਾਈਮ ਸੀ, ਪਰ ਤੁਸੀਂ ਦੇਖੋ ਸਰਕਾਰ ਦੀ, ਪ੍ਰਸ਼ਾਸਨ ਦੀ ਕਿੰਨੀ ਨਾਕਾਮੀ ਆ ਕਿ 5 ਸਾਲ ਹੋ ਗਏ ਆ, ਕਿੰਨੀ ਦੁਰਘਟਨਾਵਾਂ ਹੁੰਦੀਆਂ, ਲੋਕੀ ਕਿੰਨਾ ਪੈਂਡਾ ਕੱਟ ਕੇ, ਕਿੰਨੇ ਕਿਲੋਮੀਟਰ ਕੱਟ ਕੇ ਇਹ ਪੁਲ ਦੇਖੋ ਪਾਰ ਕਰਕੇ ਲੋਕੀ ਰਸਤੇ ਨੂੰ ਜਾਂਦੇ ਆ। ਚਾਰ ਪੰਜ ਸਕੂਲ ਲੱਗਦੇ ਆ ਇਸ ਸੜਕ ਨੂੰ, ਕਿੰਨੇ ਪਿੰਡ ਲੱਗਦੇ ਆ, ਪਰ ਫਿਰ ਵੀ ਦੇਖੋ ਸਰਕਾਰ ਦੀ ਨਾਕਾਮੀ ਆ ਕਿ ਪੁਲ ਤਿਆਰ ਹੋ ਗਿਆ, ਫਿਰ ਵੀ ਪੁਲ ਸ਼ੁਰੂ ਨਹੀਂ ਕਰ ਰਹੇ। ਕੀ ਵਜ੍ਹਾ ਆ?
ਤੁਹਾਨੂੰ ਲੱਗਦਾ ਕਿ ਕੁਝ ਟੈਕਨੀਕਲ ਗੱਲਾਂ ਹੋਣਗੀਆਂ, ਜਿਵੇਂ ਕਿ ਲਾਈਟਾਂ ਲੱਗਣ ਵਾਲੀਆਂ, ਕੁਝ ਪੁਆਇੰਟ ਹੁੰਦੇ ਆ ਕਿ ਇਹਦੇ ਉੱਤੇ ਸੀੜੀਆਂ ਬਣਨੀਆਂ ਜੀ, ਇਧਰੋਂ ਜੋ ਪਬਲਿਕ ਉੱਤੋਂ ਉਤਰਨੀ ਆ ਜਾਂ ਤਾਂ ਨੂੰ ਪਰਲੇ ਬੰਨੇ ਜਾਣਾ, ਕ੍ਰਾਸਿੰਗ ਆਉਣੀ ਆ, ਉਹਦੇ ਵਾਸਤੇ ਪੌੜੀਆਂ ਨਹੀਂ ਬਣੀਆਂ। ਕੀ ਪੌੜੀਆਂ ਜ਼ਰੂਰੀ ਆ ਕਿ ਲੋਕਾਂ ਦੀ ਹੁਣ ਖੱਜਲ ਖੁਆਰੀ ਜ਼ਰੂਰੀ?
ਦੇਖੋ, 5 ਸਾਲ ਦੇ ਹੋ ਗਏ ਸਾਨੂੰ ਇਹ ਚੀਜ਼ਾਂ ਦੇਖਦੇ, ਕਦੀ ਰੇਲਵੇ ਦੀ ਮਨਜ਼ੂਰੀ ਨਹੀਂ ਮਿਲੀ, ਕਦੀ ਕੁਛ ਨਹੀਂ ਹੋਇਆ। ਅਸੀਂ ਚਲੋ ਉਹਨਾਂ ਦੀ ਕੋਈ ਮਜਬੂਰੀ ਹੋ ਸਕਦੀ ਆ।
ਮਨਜ਼ੂਰੀ ਤੋਂ ਬਿਨਾਂ ਤਾਂ ਪਾਸ ਹੀ ਨਹੀਂ ਹੋਣਾ।
ਬਿਲਕੁਲ, ਮੈਂ ਹੀ ਉਹੀ ਗੱਲ ਕਹਿਣਾ ਚਾਹ ਰਿਹਾ। ਚਲੋ ਠੀਕ ਆ, ਪਰ ਪੁਲ ਤੇ ਸ਼ੁਰੂ ਕਰੋ ਤੁਸੀਂ। ਤੁਸੀਂ ਛੋਟੇ ਵਾਹਨ ਜਿਹੜੇ ਹੈਗੇ, ਮੋਟਰਸਾਈਕਲ ਵਗੈਰਾ ਨੂੰ ਮਨਜ਼ੂਰੀ ਦੇ ਦਿਓ ਉੱਪਰ ਲੰਘਣ ਦੀ, ਵੱਡੇ ਵੀ ਜਿਹੜੇ ਵੱਡੇ ਵਾਹਨ ਉਹਨਾਂ ਨੂੰ ਨਾ ਮਨਜ਼ੂਰੀ ਦਿਓ। ਥੋੜਾ ਬਹੁਤਾ ਸ਼ੁਰੂ ਤੇ ਕਰੋ ਤੁਸੀਂ ਥੋੜਾ ਬਹੁਤਾ, ਤਾਂ ਜੋ ਲੋਕਾਂ ਨੂੰ ਥੋੜੀ ਰਾਹਤ ਮਿਲੇ।
ਤੁਸੀਂ ਮੰਨਦੇ ਹੋ ਕਿ ਜਿਹੜੀਆਂ ਕਾਰ, ਮੋਟਰਸਾਈਕਲ ਜਾਂ ਆਮ ਛੋਟੀਆਂ ਜਿਹੜੇ ਆਮ ਜਨਤਾ ਵਾ ਕਾਰੋਬਾਰ ਵਾਲੀ, ਇਹ ਜਾ ਸਕਦੀ ਆ, ਵੱਡੀਆਂ ਗੱਡੀਆਂ ਨੂੰ ਅਜੇ ਰੋਕ ਦੇਣ, ਲੇਕਿਨ ਛੋਟੀ ਪਬਲਿਕ ਜਾਂ ਸਕੂਲ ਦੇ ਬੱਚੇ ਵਗੈਰਾ, ਇਹਨਾਂ ਦੀ ਆਵਾਜਾਈ ਖੁੱਲਣੀ ਚਾਹੀਦੀ ਹੈ?
ਬਿਲਕੁਲ, ਬਿਲਕੁਲ। ਦੇਖੋ, ਅੱਗੇ ਬਰਸਾਤਾਂ ਆ ਰਹੀਆਂ, ਤੁਸੀਂ ਦੇਖ ਰਹੇ ਹੋ ਬਰਸਾਤਾਂ ਸ਼ੁਰੂ ਹੋ ਗਈਆਂ, ਤੁਸੀਂ ਦੇਖ ਰਹੇ ਹੋ ਕਿ ਇੱਥੇ ਦੇਖੋ ਕਿੰਨੀ ਮੁਸ਼ਕਲ ਆ ਰਹੀ ਆ, ਤੁਸੀਂ ਦੇਖ ਹੀ ਰਹੇ ਹੋ ਕਿੰਨੀ ਮੁਸ਼ਕਲ ਹੈ ਲੋਕਾਂ ਨੂੰ, ਕਿੰਨੇ ਲੋਕੀ ਖੱਜਲ ਖਵਾਰ ਹੋ ਰਹੇ, ਕਿੰਨੇ ਸਕੂਲ ਦੇ ਛੋਟੇ ਛੋਟੇ ਬੱਚੇ ਆਉਂਦੇ, ਕਿੰਨੀਆਂ ਤੇ ਦੁਰਘਟਨਾਵਾਂ ਹੁੰਦੀਆਂ। ਸਾਡੀ ਪ੍ਰਸ਼ਾਸਨ ਨੂੰ ਇੱਕ ਅਪੀਲ ਹੈ ਕਿ ਪੁਲ ਦਾ ਜਲਦ ਤੋਂ ਜਲਦ ਉਦਘਾਟਨ ਕਰਕੇ ਜਨਤਾ ਨੂੰ ਸਮਰਪਿਤ ਕਰਨ।
ਜੋ ਆਮ ਜਨਤਾ ਨੇ ਜਾਂ ਜੋ ਇਹ ਜੋ ਸੰਸਥਾ ਨੇ, ਇਹਨਾਂ ਨੇ ਜੋ ਡਿਸੀਜਨ ਲਿਆ ਕੱਲ ਕਿ ਆਪਾਂ 21 ਤਰੀਕ ਨੂੰ ਖੋਲ ਦੇਵਾਂਗੇ, ਕੀ ਤੁਹਾਡੇ ਹਿਸਾਬ ਨਾਲ ਉਹ ਸਹੀ ਹੈ?
ਬਿਲਕੁਲ ਸਹੀ ਹੈ। ਦੇਖੋ ਕਿੰਨਾ ਟਾਈਮ ਤੇ ਹੋ ਗਿਆ, 18 ਮਹੀਨੇ ਦੇ ਪ੍ਰੋਜੈਕਟ ਨੂੰ 5-6 ਸਾਲ ਹੋਣ ਲੱਗੇ ਆ, ਤਾਂ ਅਸੀਂ ਕਿੰਨਾ ਕੁ ਸਬਰ ਕਰਨਾ? ਜਿਹੜੀ ਵੀ ਜਥੇਬੰਦੀਆਂ ਨੇ ਕੱਲ ਨਿਰਣੈ ਲਿਆ, ਅਸੀਂ ਪੂਰਾ ਉਹਨਾਂ ਦੇ ਨਾਲ ਹੈਗੇ ਆ। ਸਰਕਾਰ ਨੂੰ ਚਾਹੀਦਾ ਕਿ 20 ਤਰੀਕ ਤੋਂ ਪਹਿਲੇ ਪਹਿਲੇ ਇਹਦਾ ਉਦਘਾਟਨ ਕਰਨ ਤੇ ਜਨਤਾ ਨੂੰ ਸਮਰਪਿਤ ਕਰਨ, ਨਹੀਂ ਤੇ ਜੋ ਜਥੇਬੰਦੀਆਂ ਕਹਿਣਗੇ ਅਸੀਂ ਉਹਨਾਂ ਦੇ ਨਾਲ ਹੈਗੇ ਆ।
ਇੱਥੇ ਗੁਰਦਾਸਪੁਰ ਤੋਂ ਵੀ ਪ੍ਰਧਾਨ ਖੜੇ ਨੇ, ਇਹਨਾਂ ਨਾਲ ਗੱਲ ਕਰਾਂ। ਪ੍ਰਧਾਨ ਜੀ, ਕਿਵੇਂ ਵੇਖਦੇ ਹੋ, ਜਥੇਬੰਦੀਆਂ ਨੇ ਇੱਕ ਕਾਲ ਦਿੱਤੀ ਆ ਕਿ ਅਸੀਂ 21 ਤਰੀਕ ਨੂੰ ਜਿਹੜਾ ਇਹ ਕਰ ਦਿਆਂਗੇ, ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਗਲਤ ਹੈ ਜਾਂ ਜਥੇਬੰਦੀਆਂ ਦਾ ਜੋ ਫੈਸਲਾ ਬਹੁਤ ਸਹੀ ਹੈ?
ਜਥੇਬੰਦੀਆਂ ਦਾ ਫੈਸਲਾ ਬਿਲਕੁਲ ਸਹੀ ਹੈ ਜੀ। ਇੱਕ 1.5 ਸਾਲ ਵਾਸਤੇ ਕਿਹਾ ਗਿਆ ਕਿ 1.5 ਸਾਲ 'ਚ ਪੁਲ ਤਿਆਰ ਹੋ ਜਾਏਗਾ, ਅੱਜ 5 ਸਾਲ ਤੋਂ ਉੱਪਰ ਹੋ ਗਏ ਆ। ਜੇ ਚਲੋ ਲਾਈਟਾਂ ਦਾ ਵੀ ਇਸ਼ੂ ਆ ਗਿਆ ਤੇ 5 ਸਾਲ 'ਚ ਲਾਈਟਾਂ ਨਹੀਂ ਲੱਗੀਆਂ। ਆਹ ਦੇਖੋ ਕਿੱਦਾਂ ਲੋਕੀ ਆ ਰਹੇ ਆ, ਇੱਕ ਪਟਰੀ ਆ। ਜੇ 5 ਸਾਲ 'ਚ ਕੋਈ ਦੁਰਘਟਨਾ ਨਹੀਂ ਹੋਈ, ਅੱਗੇ ਕੋਈ ਗਰੰਟੀ ਹੈਗੀ ਹੈ ਕਿ ਅੱਗੇ ਕੁਝ ਨਹੀਂ ਹੋਏਗਾ? ਇਹ ਤੇ ਸਰਕਾਰ ਦੀ ਨਲਾਇਕੀ ਹੈ ਨਾ।
ਬਹੁਤ ਸਾਰੀ ਆਵਾਜਾਈ ਜਿਹੜੀ ਆ ਉਹ ਪ੍ਰਭਾਵਿਤ ਹੋਈ ਪਈ ਆ। ਇੱਕ ਕਿੰਨਾ 1 ਕਿਲੋਮੀਟਰ ਦਾ ਟੋਟਾ ਜਿਹੜਾ ਵਾ 20 ਕਿਲੋਮੀਟਰ ਲੋਕ ਘੁੰਮ ਘੁੰਮ ਕੇ ਜਾ ਰਹੇ ਆ।
ਬਿਲਕੁਲ ਜੀ, ਲੋਕਾਂ ਵਾਸਤੇ ਪਰੇਸ਼ਾਨੀ ਹੈ, ਜਿਨ੍ਹਾਂ ਨੇ ਬੱਚਿਆਂ ਨੇ ਸਵੇਰੇ 8 ਵਜੇ ਸਕੂਲ ਆਉਣਾ, ਉਹਨਾਂ ਨੂੰ ਕਿੱਥੇ 6 ਵਜੇ ਚੱਲਣਾ ਪੈਂਦਾ ਘਰਾਂ ਚੋਂ, ਤੇ ਸਾਰਿਆਂ ਵਾਸਤੇ ਪਰੇਸ਼ਾਨੀ ਹੈਗੀ ਯਾਰ। ਸਰਕਾਰ ਨੂੰ ਚਾਹੀਦਾ ਸਗੋਂ 20 ਤਰੀਕ ਤੋਂ ਪਹਿਲਾਂ ਪਹਿਲਾਂ ਆਪਣੇ ਆਪ ਕਰ ਦੇਣ, ਇਹਨੂੰ ਚਾਲੂ ਕਰ ਦੇਣ, ਨਹੀਂ ਤੇ ਆਪਾਂ ਤਾਂ ਜਥੇਬੰਦੀਆਂ ਦੇ ਨਾਲ ਹੈ ਜੀ, ਪੂਰਾ ਸਮਰਥਨ ਦੇਵਾਂਗੇ ਜਥੇਬੰਦੀਆਂ ਨੂੰ ਆਪਣੀ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ।
ਦੱਸ ਦਈਏ, ਇਹ ਤਸਵੀਰਾਂ ਜਿਹੜੀਆਂ ਇਹ ਦੀਨਾਨਗਰ ਦੀਆਂ ਨੇ ਔਰ ਦੀਨਾਨਗਰ ਦੇ ਵਿੱਚ ਜਥੇਬੰਦੀਆਂ ਨੇ ਇੱਕ ਕਾਲ ਦਿੱਤੀ ਹੈ ਕਿ ਅਸੀਂ 21 ਤਰੀਕ ਨੂੰ ਇਸ ਦਾ ਉਦਘਾਟਨ ਆਮ ਜਨਤਾ ਵੱਲੋਂ ਕੀਤਾ ਜਾਵੇਗਾ, ਕਿਉਂਕਿ ਸਰਕਾਰ ਵੀ ਵੈਸੇ ਤਾਂ ਆਮ ਪਬਲਿਕ ਦੀ ਆ ਔਰ ਜਥੇਬੰਦੀਆਂ ਵੱਲੋਂ ਇੱਕ ਅਨਾਉਂਸ ਕੀਤਾ ਗਿਆ ਕਿ ਅਸੀਂ ਆਮ ਆਦਮੀ ਵੱਲੋਂ ਹੀ ਜਿਹੜਾ ਮਹੂਰਤ ਕੀਤਾ ਜਾਵੇਗਾ ਔਰ 21 ਤਰੀਕ ਨੂੰ ਇਹ ਖੋਲ੍ਹਿਆ ਜਾਵੇਗਾ। ਔਰ ਇਸ ਟੀਮ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਇਹਨਾਂ ਸੰਸਥਾ ਦਾ ਵੀ ਧੰਨਵਾਦ ਕਰਦੇ ਹਾਂ ਜੋ ਇਹ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਸਮਰਥਨ ਦਿੱਤਾ ਹੈ ਕਿ ਵਾਕਈ ਹੀ ਚੰਗੇ ਕੰਮ ਵਾਸਤੇ ਜੇ ਕੋਈ ਕਦਮ ਚੁੱਕਦਾ ਤੇ ਉਹਦੇ ਕਦਮ ਨਾਲ ਕਦਮ ਮਿਲਾਉਣਾ ਚਾਹੀਦਾ ਹੈ। ਔਰ ਧੰਨਵਾਦ ਕਰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਜੇ ਜੀ ਦਾ, ਜਿਨ੍ਹਾਂ ਨੇ ਬੜਾ ਵੱਡਾ ਕਦਮ ਚੁੱਕਿਆ ਔਰ ਬੜੀ ਵੱਡੀ ਗੱਲ ਹੈ, ਕਿਉਂਕਿ ਇਸ ਦੇ ਵਿੱਚ ਕੁਝ ਗੱਲਾਂ ਹੋਈਆਂ ਸੀ ਕਿ ਚਾਹੇ ਪਰਚੇ ਵੀ ਹੋ ਜਾਣ, ਫਿਰ ਵੀ ਅਸੀਂ 21 ਤਰੀਕ ਤੱਕ ਮਹੂਰਤ ਆਪਣੇ ਕੋਲੋਂ ਕਰਵਾਵਾਂਗੇ। ਇਹ ਸਾਰਾ ਪਲਾਨ ਜਿਹੜਾ ਉਸ ਦੇ ਵਿੱਚ ਇਹ ਵੀ ਆਉਣਗੇ, ਇਹ ਵੀ ਆਪਣਾ ਸਮਰਥਨ, ਹੋਰ ਕਿਹੜੀਆਂ-ਕਿਹੜੀਆਂ ਸੰਸਥਾ ਜਿਹੜੀਆਂ ਆਉਂਦੀਆਂ ਨੇ ਔਰ ਉਸ ਦਿਨ ਕਿਵੇਂ ਜਿਹਾ ਇਕੱਠ ਰਹੇਗਾ, ਕਿਵੇਂ ਜਿਹਾ ਲੋਕਾਂ ਵਾਸਤੇ ਖੁਸ਼ੀ ਦਾ ਮਾਹੌਲ ਰਹੇਗਾ, ਕਿਉਂਕਿ ਆਮ ਜਨਤਾ ਜਿਹੜੀ ਆ ਉਹ ਪਰੇਸ਼ਾਨ ਹੈ ਔਰ ਆਮ ਜਨਤਾ ਦੀ ਸਰਕਾਰ ਹੈ ਔਰ ਸਰਕਾਰ ਫਿਰ ਸੁੱਤੀ ਪਈ ਹੈ। ਜਨਤਾ ਕੀ ਕਰੇ? ਸਰਕਾਰ ਇੱਕ ਵੱਖਰਾ ਪਾਰਟ ਹੋ ਗਿਆ ਔਰ ਜਨਤਾ ਵੱਖਰਾ ਪਾਰਟ ਹੋ ਗਿਆ। ਜੇ ਇੱਥੇ ਵੇਖੀਏ ਤਾਂ ਪੱਖਪਾਤ ਦੀਆਂ ਗੱਲਾਂ ਆ ਰਹੀਆਂ ਨੇ। ਹੁਣ ਕੌਣ-ਕੌਣ ਇਸ ਦਾ ਵਿਰੋਧ ਕਰਦਾ ਹੈ ਔਰ ਕੌਣ-ਕੌਣ ਇਸ ਦਾ ਸਹਿਯੋਗ ਕਰਦਾ ਹੈ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਬੇਨਤੀ ਕਰ ਦਈਏ ਕਿ ਇਹ ਪੁਲ ਜਿਹੜਾ ਇਹ ਖੋਲ੍ਹਣਾ ਚਾਹੀਦਾ ਔਰ ਲੋਕਾਂ ਦੇ ਵਿੱਚ ਜੋ ਮਾਹੌਲ ਹੈ ਇਸ ਵੇਲੇ ਉਸ ਨੂੰ ਵੇਖਣਾ ਚਾਹੀਦਾ, ਲੋਕਾਂ ਦੀ ਪਰੇਸ਼ਾਨੀ ਵੇਖਣੀ ਚਾਹੀਦੀ ਆ। ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਦੇ ਬੱਚੇ ਨਾਮੀ ਸਕੂਲ, ਤਿੰਨ ਚਾਰ ਸਕੂਲਾਂ ਵਿੱਚ ਪੜ੍ਹਦੇ ਆ ਔਰ ਫਿਰ ਐਵਰੀਡੇ ਇਦਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਇੱਥੋਂ ਦੇ ਇਹਦੇ ਵਿੱਚੋਂ ਦੀ ਗੁਜ਼ਰਦੇ ਆ। ਔਰ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਅਪੀਲ ਕਰਦੇ ਆ ਕਿ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਰਕਾਰਾਂ ਤੱਕ ਪਹੁੰਚ ਸਕੇ ਔਰ ਸਰਕਾਰ ਹੋ ਸਕੇ ਤਾਂ ਇਹਨਾਂ ਤੋਂ ਪਹਿਲਾਂ ਹੀ ਆਪਣਾ ਮਹੂਰਤ ਕਰ ਲਵੇ ਔਰ ਲੋਕਾਂ ਨੂੰ ਆਵਾਜਾਈ ਵਾਸਤੇ ਇਹ ਪੁਲ ਜਿਹੜਾ ਇਹ ਸੌਂਪ ਦਿੱਤਾ ਜਾਵੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ। ਹੁਣ ਤੁਹਾਡੀ ਪਰੇਸ਼ਾਨੀ ਖਤਮ ਹੋ ਜਾਣੀ ਆ, ਬਸ ਇਹੋ ਥੋੜਾ ਸਮਾਂ ਹੈ, ਥੋੜਾ ਹੀ ਸਮਾਂ। ਅਸੀਂ ਤਾਂ ਅਸੀਂ ਥੋੜਾ ਹੀ ਸਮਾਂ ਲੱਗੇ ਆ, ਦੌੜ ਲਾਈ ਆ।
ਵੀਡੀਓ ਬਣਾਓ। ਪਰੇਸ਼ਾਨੀ ਤਾਂ 7 ਸਾਲ ਹੋ ਗਏ ਤੇ ਕਦੋਂ ਕੀ ਹੋ ਗਿਆ?
5.5, 6 ਸਾਲ ਲੋਕ ਵਿਚਾਰੇ ਕਿੰਨੇ ਖੱਜਲ ਆ।
ਖੱਜਲ, ਚੰਗਾ ਭਲਾ ਖੱਜਲ ਹੋ ਜਾਏਗਾ।